ਕਿੱਕਲੀ ਕਲੀਰ ਦੀ ਆਪ ਦੀ ਨਿਕੰਮੀ ਸਰਕਾਰ ਬਣੀ, ਕੀ ਗੱਲ ਕਰਾਂ ਪੰਜਾਬ ਦੀ ਫੁੱਟੀ ਤਕਦੀਰ ਦੀ। ਭਗਵੰਤ ਮਾਨ ਵੱਲੋਂ ਲੋਕਾਂ ਨੂੰ ਚੋਣਾਂ 'ਚ ਝੂਠਾ ਲਾਰਾ ਲਾਈਦਾ, ਬਾਅਦ ਦੇ ਵਿੱਚ ਆਪ ਹੀ ਮੁੱਕਰ ਜਾਈਦਾ ਤੇ ਸਾਰਾ ਪੰਜਾਬ ਦਾ ਪੈਸਾ ਕੇਜਰੀਵਾਲ ਤੇ ਲੁਟਾਈਦਾ। ਪੰਜਾਬ ਦਾ ਹਰ ਰੋਜ਼ ਪੁੱਤ ਨਸ਼ੇ ਜਾਂ ਗੈਂਗਸਟਰਾਂ ਤੋਂ ਮਰਵਾਈਦਾ ਤੇ ਆਪ ਦੇ ਭ੍ਰਸ਼ਟ ਐਮਐਲਏ ਤੇ ਕਟਾਰੂ ਚੱਕ ਨੂੰ ਬਚਾਈਦਾ ਤੇ ਫਿਰ ਗੱਡੀ ਦੀ ਛੱਤ ਤੇ ਉੱਚਾ ਗਾਣਾ ਲਾ ਕੇ ਗਾਈਦਾ ਤੇ ਪੰਜਾਬ ਦੇ ਅਸਲ ਮੁੱਦਿਆਂ ਤੋਂ ਧਿਆਨ ਭਟਕਾਈਦਾ। ਤੇ ਹਾਲਾਤ ਇਹ ਨੇ ਕਿ ਹਰ ਰੋਜ਼ ਆਪ ਦਾ ਇੱਕ ਐਮਐਲਏ ਪੰਜਾਬ ਦੇ ਲੋਕਾਂ ਵੱਲੋਂ ਪਿੰਡਾਂ ਚੋਂ ਭਜਾਈਦਾ ਤੇ ਮਾਨਾ ਕੋਈ ਫਰਕ ਨਹੀਂ ਪੈਂਦਾ। ਇਹ ਹਾਲ ਹੈ ਬੇਹਯਾਈ ਦਾ। ਭਗਵੰਤ ਮਾਨ ਸਾਹਿਬ ਪੰਜਾਬ ਦੇ ਮੁੱਦਿਆਂ ਤੇ ਕਿਉਂ ਨਹੀਂ ਗੱਲ ਕਰਦੇ? ਆਪ ਦੀਆਂ ਦੋ ਸਾਲ ਦੀਆਂ ਪ੍ਰਾਪਤੀਆਂ ਤੇ ਕਿਉਂ ਨਹੀਂ ਗੱਲ ਕਰਦੇ? ਪੰਜਾਬ ਦੇ ਵਿੱਚ ਇੱਕ ਇੱਟ ਵੀ ਲਾਈ ਹੋਵੇ, ਉਹ ਤੇ ਕਿਉਂ ਨਹੀਂ ਗੱਲ ਕਰਦੇ? ਸਿਰਫ ਵਿਰੋਧੀਆਂ ਦੇ ਖਿਲਾਫ ਤੂੰ ਤੂੰ ਮੈਂ ਮੈਂ। ਅੱਜ ਭਗਵੰਤ ਮਾਨ ਨੇ ਇੱਕ ਗੱਲ ਮੰਨ ਲਈ ਹੈ ਕਿ ਜੇ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਨੂੰ ਕਿਸੇ ਦਾ ਡਰ ਹੈ, ਉਹ ਹੈ ਸ਼੍ਰੋਮਣੀ ਅਕਾਲੀ ਦੱਲ ਦਾ। ਹੋਵੇ ਵੀ ਕਿਉਂ ਨਾ, ਸ਼੍ਰੋਮਣੀ ਅਕਾਲੀ ਦੱਲ ਪੰਜਾਬ ਦੀ ਅਸਲ ਵਾਰਸ ਖੇਤਰੀ ਪਾਰਟੀ। ਤੇ ਜੋ ਅੱਜ ਆਮ ਆਦਮੀ ਪਾਰਟੀ ਭ੍ਰਸ਼ਟਾਚਾਰ ਕਰ ਰਹੀ ਹੈ, ਇਹ ਕੱਲੀ ਕੱਲੀ ਗੱਲ ਦਾ ਹਿਸਾਬ ਸ਼੍ਰੋਮਣੀ ਅਕਾਲੀ ਦੱਲ ਦੀ ਸਰਕਾਰ ਨੇ ਲੈਣਾ ਹੈ। ਭਗਵੰਤ ਮਾਨ ਸਾਹਿਬ, ਹੁਣ ਸਮਾਂ ਲੰਘ ਗਿਆ, ਹੁਣ ਲੋਕ ਤੁਹਾਡੀਆਂ।